ਅਸੀਂ ਇਸ ਵਕਤ ਪਿੰਡ ਬੱਲੋ ਦੇ ਉਸ ਜਗ੍ਹਾ ਤੇ ਹਾਂ ਜਿੱਥੇ subhkarman ਸਿੰਘ ਦਾ ਇਹ ਘਰ ਹੈ। ਮੇਰੇ ਪਿੱਛੇ ਤੁਸੀਂ ਇਹ ਘਰ ਦੇਖ ਰਹੇ ਹੋ। ਆਲੇ ਦੁਆਲੇ ਦੇ ਲੋਕ ਜਿਹੜੇ ਨੇ, ਮੈਂ ਰਾਮ ਸਿੰਘ ਨੂੰ ਕਹੂੰਗਾ ਕਿ ਦੱਸਣ ਕਿ ਪਰਿਵਾਰ ਦੇ ਨਾਲ ਇਹ ਅਫਸੋਸ ਕਰਨ ਦੇ ਲਈ ਜਿਹੜਾ ਲਗਾਤਾਰ ਆ ਰਹੇ ਨੇ। ਪਿੰਡ ਦੇ ਵਿੱਚ ਸੋਗ ਵਾਲਾ ਮਾਹੌਲ ਹੈ। ਇਸ ਨੌਜਵਾਨ ਦੀ ਕੱਲ ਜਿਸ ਢੰਗ ਦੇ ਨਾਲ, ਮੈਂ ਸਿੱਧੇ ਤੌਰ ਦੇ ਉੱਤੇ ਕਹਾਂਗਾ ਕਿ ਇੱਕ ਕਤਲ ਜਿਹੜਾ punjab ਦੀ ਧਰਤੀ ਦੇ ਉੱਤੇ ਹਰਿਆਣਾ ਪੁਲਿਸ ਵੱਲੋਂ ਕੀਤਾ ਗਿਆ। ਸੋਸ਼ਲ ਮੀਡੀਆ ਦੇ ਉੱਤੇ ਕੁਝ ਟਰੋਲਰ ਜਿਹੜੇ ਨੇ ਉਹ punjab ਦੇ ਕਿਸਾਨਾਂ ਨੂੰ ਬਹੁਤ ਬੁਰੀ ਤਰ੍ਹਾਂ ਦੇ ਨਾਲ ਬਦਨਾਮ ਕਰ ਰਹੇ ਨੇ। ਪਰ ਜੇਕਰ ਮੈਂ ਗੱਲ ਕਰਾਂ ਇਸ ਪਰਿਵਾਰ ਦੀ, ਬਹੁਤ ਹੀ ਮਿਹਨਤਕਸ਼ ਪਰਿਵਾਰ ਜਿਹੜਾ ਹੈ, ਭੈਣਾਂ ਦਾ ਇਕੱਲਾ ਭਰਾ ਸੀ ਤੇ ਪਰਿਵਾਰ ਦੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਪਸ਼ੂਆਂ ਤੋਂ ਕਿ ਕਿੰਨਾ ਮਿਹਨਤਕਸ਼ ਪਰਿਵਾਰ। ਦੂਰ ਰਹੋ ਵੀ ਥੋੜਾ ਜਿਹਾ, ਨੇੜੇ ਨਾ ਜਾਓ। ਤੰਦਰੁਸਤ ਜਿਹੜਾ ਹੈ ਮੱਝਾਂ ਜਿਹੜੀਆਂ ਨੇ, ਇਸ ਤੋਂ ਗੁਜ਼ਾਰਾ ਜਿਹੜਾ ਇਸ ਪਰਿਵਾਰ ਦਾ ਚੱਲਦਾ ਸੀ, ਬੜੀ ਥੋੜੀ ਜਿਹੀ ਜ਼ਮੀਨ। ਸੋ ਪਰਿਵਾਰ ਦੇ ਵਿੱਚ ਪੂਰਨ ਤੌਰ ਦੇ ਉੱਤੇ ਸੋਗ ਵਾਲਾ ਜਿਹੜਾ ਮਾਹੌਲ ਹੈ। ਲਗਾਤਾਰ ਜਿਵੇਂ ਜਿਵੇਂ ਖਬਰ ਜਿਹੜੀ ਹੈ ਫੈਲਦੀ ਜਾ ਰਹੀ ਹੈ, ਲੋਕ ਇਸ ਜਗ੍ਹਾ ਤੇ ਇਕੱਠੇ ਹੋ ਰਹੇ ਨੇ। ਨਾਲ ਹੀ ਇਸ ਸੱਜੇ ਪਾਸੇ ਸਾਡੇ ਇੱਕ ਧਾਰਮਿਕ ਸਥਾਨ ਹੈ ਜਿੱਥੇ ਕਿ ਸੰਗਤਾਂ ਜਿਹੜੀਆਂ ਨੇ ਉਹ ਜੁੜਦੀਆਂ ਸ਼ੁਰੂ ਹੋ ਗਈਆਂ। ਪਿੰਡ ਦੇ ਲੋਕ ਜਿਹੜੇ ਨੇ, ਆਲੇ ਦੁਆਲੇ ਦੇ ਲੋਕ ਜਿਹੜੇ ਆ ਉਹ ਜੁੜਨਾ ਸ਼ੁਰੂ ਹੋ ਗਏ ਨੇ। ਕੁਛ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਇੱਥੇ ਨੁਮਾਇੰਦੇ ਖੜੇ ਨੇ, ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਜੀ। ਇਹ subhkarman ਜੀ ਦੇ ਜਿਹੜਾ ਕੱਲ ਹੋਇਆ ਹੈ, ਘਟਨਾ ਵਾਪਰੀ, ਇਹਦੇ ਬਾਰੇ ਕੀ ਕਹੋਗੇ? ਕਿਹਦੇ ਵਿੱਚ?
ਇਹ ਜੀ ਸੇਵਾ ਦੇ ਵਿੱਚ ਗਿਆ ਸੀਗਾ, ਸੰਘਰਸ਼ ਦੇ ਵਿੱਚ ਸਿੱਧੂਪੁਰ ਜਥੇਬੰਦੀ ਦਾ ਵਰਕਰ ਸੀਗਾ, ਕਮੇਟੀ ਦੇ ਨਾਲ ਗਿਆ ਹੈਗਾ। 11 ਦਿਨਾਂ ਤੋਂ ਲੈ ਕੇ ਇਹ 2 ਦਿਨਾਂ ਦੇ ਵਿੱਚ ਚੱਲੇ ਨੇਗੇ। 13 ਵਾਲੇ ਦਿਨ ਵੀ ਅਸੀਂ ਪੂਰਾ ਸਹਿ ਹੈਗਾ, ਜਿਵੇਂ ਸਰਕਾਰ ਨੇ ਸਾਡੇ ਤੇ ਗੋਲੇ ਸਿੱਟੇ ਨੇਗੇ, ਬੰਬ ਚਲਾਏ ਨੇਗੇ, ਅੱਥਰੂ ਗੈਸ ਜਿੰਨਾ ਵੀ ਚਲਾਇਆ, ਪਾਣੀ ਦੀਆਂ ਬੁਛਾੜਾਂ ਕਰੀਆਂ ਨੇਗੀਆਂ। 14 ਨੂੰ ਵੀ ਇਹ ਵਿੱਚ ਸੀਗੇ। ਹਾਂ, ਹੁਣ ਜਿਹੜਾ 21 ਵਾਲਾ ਸੀਗਾ, ਉਹਦੇ ਵੀ ਇਹਨਾਂ ਨੇ ਸਿੱਧੀ ਗੋਲੀਆਂ ਚਲਾਈਆਂ ਜੀ, ਗੋਲੀਆਂ ਸ਼ਹੀਦ ਕਰਿਆ।
ਹੁਣ ਅੱਗੇ ਕੀ ਰੂਪਰੇਖਾ ਹੈਗੀ ਤੁਹਾਡੀ?
ਉਹ ਸਰਦਾਰ ਜੋ ਸਾਡੇ ਜੀ ਆਗੂ ਹੈ ਜਥੇਬੰਦੀ ਦੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਪੰਧੇਰ ਸਾਹਿਬ, ਉਹਨਾਂ ਦੇ ਹਿਸਾਬ ਨਾਲ ਚੱਲੂਗਾ ਜੀ।
ਹੂੰ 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 ਹੂੰ।
ਤੇ ਦੁੱਖ ਬਹੁਤ ਜ਼ਿਆਦਾ ਹੈ ਜੀ, ਸਾਡਾ ਨੌਜਵਾਨ ਹੈ ਇੱਕ 22 ਸਾਲ ਦੀ ਉਮਰ ਦੇ ਵਿੱਚ ਚਲਿਆ ਜਾਣਾ, ਮਸਾਂ ਪਾਲਿਆ ਸੀਗਾ ਮਾਂ ਨੇ, ਕੱਲਾ ਪੁੱਤ ਸੀਗਾ ਤੇ ਦੋ ਭੈਣਾਂ ਨੇਗੀਆਂ ਤੇ ਮਾਤਾ ਵੀ ਮਰੀ ਵੀ ਹੈ, ਦਾਦੀ ਨੇ ਪਾਲਿਆ ਸੀਗਾ ਜੀ।
ਜੀ।
ਹਾਂਜੀ।
ਹੂੰ ਹੂੰ।
ਉਸ ਹਾਂਜੀ।
ਜ਼ਮੀਨ ਕਿੰਨੀ ਕੁ ਹੈ ਪਰਿਵਾਰ ਕੋਲੇ ਜੀ? ਕਿੰਨੀ?
2 ਏਕੜ ਹੈ ਜੀ, 2 ਏਕੜ।
ਸੋ ਖੇਤੀ ਗੁਜ਼ਾਰਾ ਜਿਹੜਾ ਜ਼ਿਆਦਾ ਫਿਰ ਦੁੱਧ ਨਾਲ ਹੀ ਤੇ
ਦੁੱਧ ਨਾਲ ਕਰਦੇ, ਕੋਈ ਠੇਕੇ ਠੱਪੇ ਤੇ ਲੈ ਜੀ।
ਵੀ ਮਿਹਨਤੀ ਮੁੰਡਾ ਸੀ।
ਮਿਹਨਤੀ ਸੀਗਾ ਜੀ, ਮਿਹਨਤੀ ਜੀ। ਉੱਥੇ ਵੀ ਜੇ
ਬਾਪਾ ਬੈਨ ਚੱਲ ਗਿਆ ਜੀ, ਬਾਪਾ ਬੈਨ ਚੱਲ ਗਿਆ ਜੀ ਸਕੂਲ ਦੇ ਬੱਚਿਆਂ ਤੇ।
ਹਾਂਜੀ। ਅੱਛਾ ਜੀ।
ਹਾਂ, ਤੇ ਕਨੈਕਟਰੀ ਕਰਦਾ ਸੀਗਾ, ਐਂ ਕਰਕੇ ਬੱਚਿਆਂ ਨੂੰ ਚੜਾਉਂਦਾ ਸੀਗਾ ਜੀ, ਐਂ ਕਰਕੇ ਬਸ ਐਂ ਗੁਜ਼ਾਰਾ ਕਰਦੇ।
ਹਾਂ, ਠੀਕ ਹੈ ਜੀ।
ਹਾਂਜੀ।
ਸੋ ਬੜਾ ਮੁਸ਼ਕਿਲ ਜੇ ਆਪਾਂ ਗੱਲ ਪਰਿਵਾਰ ਦੀ ਗੱਲ ਕਰੀਏ ਤਾਂ ਆਰਥਿਕ ਹਾਲਾਤ ਇੱਕ ਜ਼ਿਮੀਂਦਾਰਾ ਪਰਿਵਾਰ ਦੇ ਵਿੱਚੋਂ ਜੇਕਰ ਆਪਾਂ ਸਿੱਧੇ ਤੌਰ ਤੇ ਗੱਲ ਕਰੀਏ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਵਿਅਕਤੀ ਵੱਲੋਂ ਜਿਹੜੀ ਹੈ ਦਿਹਾੜੀ ਕਰਨੀ, ਇੱਕ ਵੈਨ ਦਾ ਡਰਾਈਵਰ ਜਾਂ ਕੰਡਕਟਰ ਲੱਗ ਕੇ ਉਸ ਤਮਾਮ ਜਿਹੜੀ ਆਪਣਾ ਜੀਵਨ ਨੂੰ ਅੱਗੇ ਤੋਰਨਾ। ਸੋ Radio Punjab Today ਇਸ ਪਰਿਵਾਰ ਦੇ ਨਾਲ ਪੂਰਨ ਤੌਰ ਦੇ ਉੱਤੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਿਲ ਹੁੰਦਾ। ਸੋ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਆਉਂਦੇ ਦਿਨਾਂ ਦੇ ਵਿੱਚ ਸ਼ਾਂਤੀ ਬਣਾਈ ਰੱਖੂਗਾ, punjab ਦੇ ਉੱਤੇ ਮਿਹਰ ਭਰਿਆ ਹੱਥ ਰੱਖੂਗਾ, ਨੌਜਵਾਨਾਂ ਨੂੰ ਸਬਰ ਸੰਤੋਖ ਦਾ ਜਿਹੜਾ ਆਪਾਂ ਕਹੀਏ ਕਿ ਉਹ ਬਲ ਬਖਸ਼ੂਗਾ। ਸੋ ਲੀਡਰਾਂ ਨੂੰ ਵੀ ਇਹੀ ਬੇਨਤੀ ਹੈ ਕਿ ਥੋੜਾ ਜਿਹਾ ਸੰਜਮ ਸੰਯੋਗ ਨਾਲ ਚੱਲੋ ਕਿ ਜਿਸ ਢੰਗ ਦੇ ਨਾਲ ਭਾਰਤ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ IPS ਅਫਸਰ ਨੂੰ ਇੱਕ ਜੇ ਖਾਲਿਸਤਾਨੀ ਗਰਦਾਨਿਆ ਜਾਂਦਾ ਹੈ, ਖਾਲਿਸਤਾਨੀ ਐਲਾਨਿਆ ਜਾਂਦਾ, ਤਾਂ ਇਸ ਤੋਂ ਵੱਡੀ ਜਿਹੜੀ ਹੈ ਨਫ਼ਰਤ ਦੀ ਜਿਹੜੀ ਆਂਧੀ ਹੈ, ਨਫ਼ਰਤ ਦੀ ਜਿਹੜੀ ਹਨੇਰੀ ਹੈ, ਉਹ ਭਾਰਤ ਦੇ ਵਿੱਚ ਜਿਹੜੀ ਹੈ ਪੂਰਨ ਤੌਰ ਦੇ ਉੱਤੇ ਚੱਲ ਰਹੀ ਹੈ। ਇਸ ਨਫ਼ਰਤ ਦੀ ਹਨੇਰੀ ਤੋਂ ਆਪਾਂ ਕਿਸ ਤਰ੍ਹਾਂ ਬਚਣਾ ਹੈ, ਵਾਵਰੋਲੇ ਤੋਂ ਕਿਸ ਤਰ੍ਹਾਂ ਬਚਣਾ ਹੈ, ਇਹ ਸਾਡੇ ਲੀਡਰਾਂ ਨੂੰ ਸੋਚਣਾ ਚਾਹੀਦਾ।